ਚੱਲਦੇ ਵਿਆਹ ਵਿੱਚ ਕੀਤਾ madhu makhiyan ਨੇ ਹਮਲਾ, ਮੁੰਡਾ ਕੁੜੀ ਨੂੰ ਮੰਡਪ ਤੇ ਛੱਡ ਕੇ ਭੱਜੇ ਬਰਾਤੀ। ਦੋਸਤੋ, ਅਕਸਰ ਹੀ ਕਈ ਵਾਰ ਜਿਸ ਦੀ ਉਮੀਦ ਨਹੀਂ ਹੁੰਦੀ ਉਹ ਕੁਝ ਹੋ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਆਪਣੇ ਉੱਪਰ ਕੱਪੜੇ ਲੈਂਦੇ ਦਿਖਾਈ ਦੇ ਰਹੇ ਨੇ। ਦਰਅਸਲ ਇਹ ਇੱਕ ਵਿਆਹ ਦੀ ਵੀਡੀਓ ਹੈ ਅਤੇ ਜਦੋਂ ਪੈਲਸ ਵਿੱਚ ਵਿਆਹ ਦੇ ਸ਼ਗਨ ਸ਼ੁਰੂ ਹੋ ਜਾਂਦੇ ਨੇ ਤਾਂ ਪੈਲਸ ਵਿੱਚ ਇੱਕੋ ਦਮ madhu makhiyan ਹਮਲਾ ਬੋਲ ਦਿੰਦੀਆਂ ਨੇ। ਮੱਖੀਆਂ ਇੰਨੀਆਂ ਹੁੰਦੀਆਂ ਨੇ ਕਿ ਪੈਲਸ ਵਿੱਚ ਆਏ ਰਿਸ਼ਤੇਦਾਰ ਅਤੇ ਬਰਾਤੀਆਂ ਦੇ ਪਿੱਛੇ ਪੈ ਕੇ ਡੰਗ ਮਾਰਨ ਲੱਗ ਜਾਂਦੀਆਂ ਨੇ। ਸਾਰੇ ਹੀ ਬਰਾਤੀ ਅਤੇ ਰਿਸ਼ਤੇਦਾਰ ਮੱਖੀਆਂ ਤੋਂ ਬਚਣ ਲਈ ਜੋ ਵੀ ਕੱਪੜਾ ਮਿਲਦਾ ਏ ਆਪਣੇ ਉੱਪਰ ਲੈ ਲੈਂਦੇ ਨੇ ਅਤੇ ਮੰਡਪ ਤੇ ਵੀ ਮੁੰਡਾ ਕੁੜੀ ਅਤੇ ਉਸਦੇ ਮਾਂ-ਪਿਓ ਹੀ ਰਹਿ ਜਾਂਦੇ ਨੇ ਅਤੇ ਬਾਕੀ ਸਾਰੇ ਰਿਸ਼ਤੇਦਾਰ ਮੱਖੀਆਂ ਦੇ ਡੰਗ ਤੋਂ ਬਚਣ ਲਈ ਇੱਧਰ-ਉੱਧਰ ਭੱਜ ਜਾਂਦੇ ਨੇ ਅਤੇ ਪੰਡਤ ਵੀ ਸਿਰ ਤੇ ਕੱਪੜਾ ਲੈ ਕੇ ਵਿਆਹ ਦੇ ਮੰਤਰ ਪੜ੍ਹਦਾ ਏ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਇਹ ਵਿਆਹ ਮੁੰਡਾ ਕੁੜੀ ਅਤੇ ਵਿਆਹ ਵਿੱਚ ਜਿੰਨੇ ਵੀ ਲੋਕ ਆਏ ਹੋਣਗੇ ਉਹਨਾਂ ਲਈ ਇੱਕ ਸਾਰੀ ਉਮਰ ਦੀ ਯਾਦ ਜ਼ਰੂਰ ਬਣੇਗਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।